ਕਿਸਾਨਾਂ ਨੇ ਇਸ ਵਕਤ ਆਪਣੀ ਕਣਕ ਦੀ ਬਿਜਾਈ ਤੇ ਜਿਹੜੀ ਮਟਰ ਦੀ ਕਾਸ਼ਤ ਕਰਦੇ ਹਨ, ਕਿਸਾਨਾਂ ਨੂੰ ਇਸ ਟਾਈਮ ਯੂਰੀਆ ਖਾਦ ਦੀ ਜ਼ਰੂਰਤ ਹੈ, ਲੇਕਿਨ ਮਾਰਕੀਟ ਦੇ ਵਿੱਚ ਡੀਏਪੀ ਜਿਹੜੀ ਖਾਦ ਹੈ ਉਹ ਨਹੀਂ ਮਿਲ ਰਹੀ। ਕਿਸਾਨ ਪਰੇਸ਼ਾਨ ਹੈ ਕਿਉਂਕਿ ਉਸਨੇ ਆਪਣੀ ਫਸਲ ਦੀ ਬਿਜਾਈ ਕਰਕੇ ਹੋਰ ਵੀ ਕੰਮਕਾਜ ਕਰਨਾ। ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਸਾਹ ਲੈਣਾ ਹੁੰਦਾ, ਇਸ ਤਰ੍ਹਾਂ ਹੀ ਕਿਸਾਨ ਨੂੰ ਆਪਣੀ ਫਸਲ ਦੀ ਬਿਜਾਈ ਦੇ ਲਈ ਡੀਏਪੀ ਖਾਦ, ਯੂਰੀਆ ਦੀ ਜ਼ਰੂਰਤ ਹੈ। ਪ੍ਰਸ਼ਾਸਨ ਨੂੰ, ਖੇਤੀਬਾੜੀ ਵਿਭਾਗ ਨੂੰ ਚਾਹੀਦਾ ਹੈ ਵੀ ਕਿਸਾਨਾਂ ਦੇ ਲਈ ਭਾਵੇਂ ਸੁਸਾਇਟੀਆਂ, ਭਾਵੇਂ ਮਾਰਕੀਟ ਦੇ ਵਿੱਚ ਜਿਹੜੀ Fertilizer ਦਾ ਕੰਮ ਕਰਦੇ ਉਹਨਾਂ ਦੇ ਕੋਲ ਇਹ ਡੀਏਪੀ ਖਾਦ ਮੁਹੱਈਆ ਕਰਾਈ ਜਾਵੇ। ਕੋਈ ਕਹਿ ਰਿਹਾ ਵੀ ਨਾਭੇ ਟਰੈਕ ਆਊਗਾ, ਅੱਜ ਆ ਜਾਏਗਾ, ਨਹੀਂ ਆਊਗਾ, ਇਹ ਸਮੇਂ ਦੱਸੇ। ਲੇਕਿਨ ਇਸ ਵਕਤ ਕਿਸਾਨ ਪਰੇਸ਼ਾਨ ਹੈ ਕਿ ਉਸ ਨੂੰ ਫਸਲ ਦੀ ਬਿਜਾਈ ਕਰਨੀ ਹੈ ਤਾਂ ਕਣਕ ਤੇ ਮਟਰ ਜਿਹੜੀ ਸਬਜ਼ੀਆਂ ਖੇਤੀ ਕਰਦੇ, ਆਲੂ ਬੀਜਣੇ ਕਿਸੇ ਨੇ, ਤਾਂ ਡੀਏਪੀ ਖਾਦ ਬਹੁਤ ਜ਼ਰੂਰੀ ਹੈ। ਹੁਣ ਕਦੋਂ ਪ੍ਰਸ਼ਾਸਨ ਇਨ ਕਿਸਾਨਾਂ ਨੂੰ ਖਾਦ ਮੁਹੱਈਆ ਕਰਾਉਂਦਾ, ਇਸ ਸਮੇਂ ਦੱਸੇਗਾ। ਕਿਸਾਨ ਆਗੂ ਖੜੇ ਦਲਜੀਤ ਸਿੰਘ। ਦਲਜੀਤ ਸਿੰਘ ਜੀ,
ਡੀਏਪੀ ਦੇ ਬਹੁਤ ਮੰਦੇ ਹਾਲ ਆ ਜੀ, ਕੋਈ ਮਿਲ ਨਹੀਂ ਰਿਹਾ। ਜਿਹੜਾ ਕੋਈ ਬਲੈਕ ਦੇ ਵਿੱਚ ਜਿਹੜਾ ਸਤਾਰਾਂ ਅਠਾਰਾਂ ਸੌ ਥੈਲਾ ਬਲੈਕ 'ਚ ਮਿਲ ਰਿਹਾ ਵਾ, ਜ਼ਿਮੀਂਦਾਰ ਮਜਬੂਰੀ ਬਸ ਦੱਸ ਵੀ ਨਹੀਂ ਰਹੇ। ਜੇ ਕੋਈ ਦੱਸਦਾ ਤੇ ਉਹਨੂੰ ਅੱਗੇ ਤੋਂ ਖਾਦ ਨਹੀਂ ਮਿਲਦੀ ਤੇ ਸਰਕਾਰ ਦੀ ਇਹ ਨਾਕਾਮੀ ਆ, ਪ੍ਰਸ਼ਾਸਨ ਬੇਸੁਰਤ ਹੋਇਆ ਪਿਆ ਵਾ। ਖਾਦ ਦੀ ਤਾਂ ਗੱਲ ਛੱਡੋ, ਜਿਹੜੇ ਅਜੇ ਤੱਕ ਸ- ਆਮ ਪਿੰਡਾਂ ਦੇ ਵਿੱਚ ਜਿਹੜੀ ਆ ਆਪਣੀ ਇਹਦੀ ਸਮੱਸਿਆ ਬੇ- ਰੂਲ ਆਹ ਜਿਹੜੇ ਰੂਲਰ ਜਿਹੜੇ ਆ ਰੂੜੀ ਕ- ਆਪਣੇ ਕ- ਇਹ ਪਰਾਲੀ ਵਾਲੇ ਬੇਲਰ, ਉਹ ਵੀ ਨਹੀਂ ਮਿਲ ਰਹੇ ਹੈਗੇ।
ਬੇਲਰ
ਉਸ ਤੋਂ ਬਾਅਦ ਜਿਨ੍ਹਾਂ ਨੇ ਹੁਣ ਮਟਰ ਬੀਜਣੇ ਆ, ਆਲੂ ਬੀਜਣੇ, ਉਹਨਾਂ ਨੂੰ ਤੇ ਬਹੁਤ ਜਲਦੀ ਲੋੜ ਆ ਖਾਦ ਦੀ, ਉਹ ਖਾਦ ਨਹੀਂ ਮੁਹੱਈਆ ਆ ਰਹੀ। ਸਰਕਾਰ ਨਾਕਾਮ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸੁਚੱਜੇ ਢੰਗ ਨਾਲ ਹਰੇਕ ਡੀਲਰ ਦੇ ਸਾਹਮਣੇ ਉਹਨਾਂ ਕੋਲ ਬੋਰਡ ਲਵਾ ਕੇ ਉਹਨਾਂ ਦੀ ਕਪੈਸਿਟੀ ਵੇਖੀ ਜਾਵੇ, ਜਿਹੜਾ ਪ੍ਰਸ਼ਾਸਨ ਉਹ ਵੇਖੇ ਕਿਹੜੇ ਕ- ਕਿਹੜੇ ਡੀਲਰ ਕੋਲ ਕਿੰਨੀ ਖਾਦ ਆ, ਉਹ ਇੱਕ ਬੋਰਡ ਤੇ ਲੱਗ ਕੇ ਓਪਨ ਸਾਰਿਆਂ ਨੂੰ, ਹਰੇਕ ਜ਼ਿਮੀਂਦਾਰ ਨੂੰ ਖਾਦ ਮਿਲਣੀ ਚਾਹੀਦੀ ਹੈ।
ਤੁਸੀਂ ਦਲਜੀਤ
ਨਹੀਂ, ਅਸੀਂ ਅ, ਖਾਦ ਬਾਰੇ ਤਾਂ ਨਹੀਂ ਸੰਪਰਕ ਕੀਤਾ, ਅਸੀਂ ਅ, ਵੇਲਾ ਰੂਲਰ ਬਾਰੇ ਜ਼ਰੂਰ ਸੰਪਰਕ ਕੀਤਾ ਸੀਗਾ, ਉਹਦੇ ਵਿੱਚ ਸਾਨੂੰ ਕੋਈ ਵੀ ਮੁਹੱਈਆ ਨਹੀਂ ਹੋਇਆ ਤੇ ਜੇ ਲੋੜ ਪਊਗੀ ਤੇ ਅਸੀਂ ਆਪਣੀ ਐਸਕੇਐਮ ਦੀ ਮੀਟਿੰਗ ਸੱਦ ਕੇ ਤੇ ਫਿਰ ਅਸੀਂ ਵਿਚਾਰ ਵੀ ਲਵਾਂਗੇ ਜੀ।
ਰੇਹ ਤਾਂ ਮਿਲ ਤਾਂ ਰਹੀ ਆ, ਪਰ ਦੂਜੇ ਤਰੀਕੇ ਨਾਲ ਮਿਲ ਰਹੀ ਆ, ਬਸ ਇਹੀ ਫਰਕ ਆ ਵੀ ਵੱਧ ਪੈਸੇ ਦੇ ਕੇ ਜਾਂ ਕਿਸੇ ਦੀ ਸਿਫਾਰਸ਼ ਪਾ ਕੇ ਜਾਂ ਅੰਬਾਲੇ ਤੋਂ ਲੈ ਕੇ ਆਉਂਦੇ ਨੇ, ਮੇਰੇ ਸੱਜਣ ਮਿੱਤਰ ਦੱਸਦੇ ਨੇ ਜਿਨ੍ਹਾਂ ਨੇ ਛੇਤੀ ਆਲੂ ਲਾਉਣੇ ਸੀਗੇ।
ਹੂੰ ਦੂਜਾ ਤਰੀਕਾ ਕੀ? ਹੂੰ
ਪਰ ਇਹ ਗੌਰਮੈਂਟ ਨੂੰ ਚਾਹੀਦਾ ਕੋਈ
ਕਿੰਨੀ ਜ਼ਰੂਰਤ ਹੈ ਇਸ ਟਾਈਮ ਕਿਸਾਨ ਨੂੰ ਇਹਦੀ?
ਬਹੁਤ ਜ਼ਿਆਦਾ ਜ਼ਰੂਰਤ ਆ, ਜਿਵੇਂ ਸਾਹ ਲੈਣ ਵਾਸਤੇ ਆਕਸੀਜਨ ਦੀ ਜ਼ਰੂਰਤ ਆ, ਇੰਨੀ ਖਾਦ ਔਰ ਡੀਏਪੀ ਚਾਹੇ ਯੂਰੀਆ ਉਹਦੀ ਜ਼ਰੂਰਤ ਆ।
ਹੂੰ
ਕਾਰਨ ਇਹ ਹੈ ਕਿ ਕਿਸਾਨ ਚੱਲਦਾ ਇਸੇ ਚੀਜ਼ 'ਤੇ ਆ, ਇਹ ਦਵਾਈ ਹੈ ਕਿਸਮ ਦੀ, ਜਿਹੜਾ ਲੈਣਾ ਬਹੁਤ ਜ਼ਰੂਰੀ ਆ। ਜੇ ਆਪਾਂ ਨਹੀਂ ਲਵਾਂਗੇ ਤਾਂ ਫਿਰ ਆਪਣਾ ਕੁਛ ਹੋਣਾ ਨਹੀਂ।
ਕਈ ਥਾਂ ਮੈਂ ਹੁਣ ਦੇਖ ਕੇ ਆਇਆ ਵੀ ਥੈਲੇ ਵਾਪਸ ਆ ਰਹੇ ਹੈ, ਉਹ ਮਤਲਬ ਚੂਰਾ ਸਾ ਹੋ ਜਾ ਰਿਹਾ ਬਿਲਕੁਲ ਹੀ, ਉਹ ਮਤਲਬ ਖਰਾਬ ਵੀ ਨਹੀਂ ਕਰ।
ਹਾਂ, ਇਹ ਤਾਂ ਦੇਖੋ ਜੀ, ਇਹ ਇਹ 'ਤੇ ਆਪਾਂ ਕੁਛ ਕਹਿ ਨਹੀਂ ਸਕਦੇ ਇਹਦੇ ਵਿੱਚ। ਕਾਰਨ ਇਹ ਹੈ ਕਿ ਪ੍ਰਸ਼ਾਸਨ, ਕੋਈ ਵੀ ਪ੍ਰਸ਼ਾਸਨ, ਕੋਈ ਵੀ ਗੌਰਮੈਂਟ ਹੋਵੇ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਸਮਾਨ ਸਹੀ ਆ ਰਿਹਾ ਕਿ ਜਾਂ ਨਹੀਂ ਆ ਰਿਹਾ। ਕਿ ਇਸ ਚੀਜ਼ ਨੂੰ ਕੋਈ ਜ਼ਿਮੀਂਦਾਰ ਚੈੱਕ ਨਹੀਂ ਕਰ ਸਕਦਾ ਵੀ ਫੈਕਟਰੀ ਕਿਹੋ ਜਿਹੀ ਆ ਜਾਂ ਕੀ ਬਣਾ ਰਹੀ ਆ।
ਠੀਕ ਠੀਕ। ਨਾਮ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ, ਪਿੰਡ ਕਮਾਲਪੁਰ ਤੋਂ ਸਾਬਕਾ ਸਰਪੰਚ।
ਹਾਂ, ਖੇ ਖੇਤੀਬਾੜੀ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਕੀ ਸਮੱਸਿਆ ਆ ਰਹੀ ਹੈ ਰੇਹ ਦੀ?
ਸਮੱਸਿਆ ਬ੍ਰਦਰ ਇਹ ਹੈ, ਡੀਏਪੀ ਵੇਲੇ ਡੀਏਪੀ ਨਹੀਂ ਮਿਲਦਾ, ਯੂਰੀਏ ਵੇਲੇ ਯੂਰੀਆ ਨਹੀਂ ਮਿਲਦਾ। ਟੈਗਿੰਗ ਕਰਕੇ ਕੀਤੀ ਜਾ ਰਹੀ ਹੈ। ਏਜੰਟ ਦੁਕਾਨਦਾਰਾਂ ਦੁਆਰਾ ਆਪਣੇ ਏਜੰਟ ਸੈੱਟ ਕੀਤੇ ਹੋਏ ਨੇ।
ਖਾਦਾਂ ਤਕਰੀਬਨ ਉਹਨਾਂ ਨੂੰ ਹੀ ਮਿਲਦੀਆਂ ਨੇ ਜਾਂ ਤਾਂ ਕੋਈ ਸਿਫਾਰਸ਼ੀ ਹੋਵੇ ਜਾਂ ਸਿਰਫ ਤੇ ਸਿਰਫ ਟੈਗਿੰਗ ਕਰਕੇ। ਸਾਢੇ ਸੋਲਾਂ ਸੌ ਸਤਾਰਾਂ ਸੌ ਰੁਪਏ ਮੈਂ ਖੁਦ ਡੀਏਪੀ ਮੰਗਵਾਈ ਹੈ ਹਰਿਆਣੇ ਚੋਂ।
ਹੂੰ
ਕਿਉਂ? ਹੁਣ ਯੂਰੀਆ ਹੈ, ਯੂਰੀਆ ਰੈਕਾਂ ਦੇ ਰੈਕ ਲੱਗ ਰਹੇ ਨੇ, ਗੋਦਾਮਾਂ ਦੇ ਗੋਦਾਮ ਭਰੇ। ਤੁਸੀਂ ਕਿਸੇ ਦੁਕਾਨਦਾਰ ਨੂੰ ਜਾ ਕੇ ਪੁੱਛ ਲਓ, ਯੂਰੀਆ ਹੈ ਨਹੀਂ।
ਹੂੰ
ਕਿਸੇ ਨਾਲ ਗੱਲ ਕਰ ਲਓ, ਹੈ ਨਹੀਂ।
ਹੂੰ
ਜਦੋਂ ਕਿਤੇ ਨਾ ਕਿਤੇ ਕੋਈ ਏਜੰਟ ਪਹੁੰਚ ਜਾਂਦਾ ਹੈ ਜਾਂ ਸੌ ਡੇਢ ਸੌ ਰੁਪਏ ਪਰ ਕੱਟਾ ਵੱਧ ਮਿਲ ਜਾਂਦਾ ਹੈ, ਤਾਂ ਉਹ ਸਾਰਾ ਕੁਝ ਨਿਕਲ ਆਉਂਦਾ ਹੈ।
ਸਹੀ ਰੇਟ ਕੀ ਹੈ?
ਸਹੀ ਰੇਟ ਤਾਂ ਦੋ ਸੌ ਸੱਤਰ ਕੁ ਰੁਪਏ ਹੈ। ਇਹ ਪ੍ਰਸ਼ਾਸਨ ਨੂੰ ਵੇਖੋ, ਜਿੱਥੇ ਹੁਣ ਕਣਕ ਦੀ ਬਿਜਾਈ ਹੋਣੀ ਹੈ, ਪ੍ਰਸ਼ਾਸਨ ਜਦੋਂ ਕਿਤੇ ਕੋਈ ਅੱਗ ਲੱਗਦੀ ਹੈ ਪਹੁੰਚ ਜਾਂਦਾ ਹੈ, ਜਾਂ ਕਿਸਾਨ ਯੂਨੀਅਨਾਂ ਵੀ ਚੁੱਪ ਨੇ। ਮੈਨੂੰ ਨਹੀਂ ਪਤਾ ਕਾਰਨ ਕੀ ਹੈ, ਕਿਉਂ ਚੁੱਪ ਨੇ।
ਹੂੰ ਹੂੰ
ਕਿਸਾਨ ਯੂਨੀਅਨ ਨੇ ਪਿੱਛੇ ਆ ਡੀਏਪੀ ਦੇ ਮੁੱਦੇ ਤੇ ਕਦੀ ਕੋਈ ਕਿਸੇ ਦੁਕਾਨਦਾਰ ਨਾਲ, ਕਦੀ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਕੀਤੀ। ਮੈਨੂੰ ਇਹ ਪਤਾ ਨਹੀਂ।
ਆਮ ਕਿਸਾਨ ਪਰੇਸ਼ਾਨ ਹੈ।
ਆਮ ਕਿਸਾਨ ਪਰੇਸ਼ਾਨ ਹੈ, ਸ਼ਾਇਦ ਵੱਡਾ ਜ਼ਿਮੀਂਦਾਰ ਖੁਸ਼ ਵੀ ਹੋਵੇ, ਕਿਉਂ ਉਹਨਾਂ ਦੀ ਪਹੁੰਚ ਹੁੰਦੀ ਹੈ, ਮਿਲ ਜਾਂਦਾ। ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਨੂੰ ਪ੍ਰਸ਼ਾਸਨ ਵੀ ਤੰਗ ਕਰ ਰਿਹਾ। ਜੇ ਕਿਤੇ ਕੋਈ ਅੱਗ ਲਾਉਂਦਾ ਹੈ ਤਾਂ ਵੇਖੋ ਉਹਦੇ ਕੋਲ ਕੋਈ ਮਸ਼ੀਨਰੀ ਪੂਰੀ ਹੈ।
ਰੇ ਦੀ ਸਮੱਸਿਆ ਇਸ ਟਾਈਮ, ਰੇ ਰੇ ਕਿੰਨੀ ਜ਼ਰੂਰਤ ਰੇ ਦੀ ਇਸ ਟਾਈਮ?
ਰੇਹ ਦੀ ਤਾਂ ਬਾਈ ਜੀ ਇਸ ਟਾਈਮ ਡੀਏਪੀ ਦੀ ਫੁੱਲ ਜ਼ਰੂਰਤ ਹੈ। ਵੇਖੋ, ਸਰਕਾਰ ਕਹਿੰਦੀ ਅਸੀਂ ਰੇਟ ਵਧਾਤੇ, ਸਾਨੂੰ ਤਾਂ ਰੇਟ ਵਧਾ ਵੱਧ ਰੇਟ ਤਾਂ ਸਾਨੂੰ ਕਈ ਸਾਲਾਂ ਤੋਂ ਲੱਗ ਰਿਹਾ, ਤਿੰਨ ਤਿੰਨ ਚਾਰ ਚਾਰ ਸੌ ਰੁਪਏ ਪਰ ਕੱਟਾ ਵੱਧ ਮਿਲ ਰਿਹਾ।
ਠੀਕ ਹੈ।
ਇਸ ਟਾਈਮ ਮਟਰਾਂ ਦੀ ਤੇ ਜ਼ਿਆਦਾ ਕਣਕ ਦੀ ਬਿਜਾਈ ਸ਼ੁਰੂ ਹੋਈ ਹੈ ਜੀ, ਤੇ ਡੀਏਪੀ ਦੀ ਸ਼ੋਰਟੇਜ ਜ਼ਿਆਦਾ ਆ ਰਹੀ ਹੈ। ਤੇ ਬਾਕੀ ਦੇਖੋ ਅੱਗੋਂ ਜਦੋਂ ਯੂਰੀਆ ਦਾ ਟਾਈਮ ਆਉਣਾ, ਉਦੋਂ ਯੂਰੀਆ ਦੀ ਸ਼ੋਰਟੇਜ ਚੱਲ ਪੈਣੀ ਹੈ, ਤੇ ਕਾਲਾ ਬਾਜ਼ਾਰੀ ਜ਼ਿਆਦਾ ਚੱਲ ਰਹੀ ਹੈ। ਜੇ ਕੋਈ ਦੇ ਵੀ ਰਿਹਾ ਜੀ, ਉਹ ਸਾਢੇ ਤੇਰ੍ਹਾਂ ਸੌ ਦਾ ਕੱਟਾ ਹੈ ਤੇ ਸਾਢੇ ਸਤਾਰਾਂ ਸੌ ਅਠਾਰਾਂ ਸੌ ਰੁਪਏ ਨੂੰ ਦੇ ਰਹੇ ਨੇ, ਤੇ ਨਾਲ ਧੱਕੇ ਨਾਲ ਦਵਾਈ ਦੇ ਰਹੇ ਨੇ। ਤੇ ਸਾਡੀ ਤਾਂ ਇਹੀ ਮੰਗ ਹੈ ਵੀ ਸੁਸਾਇਟੀਆਂ 'ਚ ਆਏ ਖਾਦ, ਲੋਕਾਂ ਨੂੰ ਮਿਲੇ, ਦੁਕਾਨਾਂ 'ਤੇ ਮਿਲੇ।
ਕਿਹੜੇ ਪਿੰਡ ਹੈ?
ਬਦਨਪੁਰ।
ਬਦਨਪੁਰ ਤੋਂ ਕੀ ਲੈ ਗਏ ਵਾਪਸ?
ਰੇਹ ਲਿਆਂਦਾ ਜੀ, ਹੋਰ ਯੂਰੀਆ।
ਕੀ ਹੈ ਇਸ ਵਾਪਸ ਕਿਉਂ ਲੈ ਗਏ ਹੋ?
ਇਹਦੇ 'ਚ ਡਲੇ ਨੇ ਬਾਹਲੇ, ਪੁਰਾਣਾ ਖਰਾਬ ਹੈ।
ਖਰਾਬ ਨਿਕਲ ਗਿਆ।
ਹਾਂਜੀ।
ਕਿੰਨੇ ਕੱਟੇ ਲੈ ਗਏ ਹੈ?
ਇਹ ਨੌ ਕੱਟੇ ਨੇ ਜੀ।
ਨੌ ਕੱਟੇ ਲੈ ਕੇ ਵੀ ਤੂੰ ਹੀ ਗਿਆ ਸੀ ਇੱਥੋਂ?
ਹਾਂਜੀ। ਲਗਿਆ ਵੀ ਸਾ, ਪਰ ਉਹ ਜ਼ਿਮੀਂਦਾਰ ਨਾਲ ਨਹੀਂ ਸੀ, ਉਹ ਆਂਦੇ ਲੈ ਜਾ, ਫਿਰ ਮੈਂ ਲੈ ਗਿਆ, ਫਿਰ ਉਹਨਾਂ ਰੱਖਿਆ ਨਹੀਂ ਵੀ ਇਹ ਖਰਾਬ ਹੈ ਤੇ ਮਹੀਨੇ ਨੂੰ ਤੇ ਪਾਉਣਾ ਹੈ ਤੇ ਬਾਹਲੇ ਡਲੇ ਨੇ ਤੇ ਇਹਨਾਂ ਦਾ ਕੀ ਕਰਾਂਗੇ।
ਹੂੰ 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 ਕੀ ਨਾਮ ਆਪ ਜੀ ਦਾ?
ਪ੍ਰਵੀਨ ਧਨੇਠਾ ਜੀ।
ਹਾਂ, ਕੀ ਕਾਰੋਬਾਰ ਹੈ ਆਪਣਾ?
ਆਪਣਾ ਖਲ ਫੀਡ ਦਾ ਕੰਮ ਹੈ ਜੀ।
ਖਾਦ ਫੀਡ ਦਾ। ਡੀਏਪੀ ਆ ਰਹੀ ਹੈ?
ਡੀਏਪੀ ਨਹੀਂ, ਬੁਰਾ ਹਾਲ ਹੈ ਜੀ।
ਹੂੰ
ਜ਼ਿਮੀਂਦਾਰ ਬਹੁਤ ਤੰਗ ਹੋ ਰਿਹਾ, ਪਰੇਸ਼ਾਨ ਹੋ ਰਿਹਾ ਡੀਏਪੀ ਪਿੱਛੇ, ਤੇ ਬਲੈਕ 'ਚ ਵਿਕ ਰਿਹਾ ਉੱਨੀ ਉੱਨੀ ਸੌ ਰੁਪਏ ਦਾ ਕੱਟਾ, ਸਮਾਣੇ ਸ਼ਹਿਰ ਦੇ ਵਿੱਚ ਵਿਕ ਰਿਹਾ।
ਹੂੰ
ਦੁਕਾਨਾਂ 'ਤੇ ਕੋਈ ਵੀ ਦੁਕਾਨਦਾਰ ਮਾਲ ਨਹੀਂ ਲਾ ਰਿਹਾ, ਸਾਰਾ ਬਾਹਰੋਂ ਬਾਹਰ ਗੋਦਾਮਾਂ 'ਚ ਚੋਰੀ ਛੁਪੇ ਵਿਕ ਰਿਹਾ।
ਜ਼ਿਮੀਂਦਾਰ ਨੇ ਕਣਕ ਦੀ ਬਿਜਾਈ ਕਰਨੀ ਹੈ ਤੇ ਇਸ ਟਾਈਮ ਕਿੰਨੇ?
ਹਾਂਜੀ, ਉਹਨਾਂ ਨੂੰ ਬਹੁਤ ਜ਼ਿਆਦਾ ਐਮਰਜੈਂਸੀ ਡੀਏਪੀ ਦੀ ਲੋੜ ਹੈ ਜੀ। ਡੀਏਪੀ ਕਿਸੇ ਕੋਲ ਨਹੀਂ ਮਿਲ ਰਿਹਾ, ਧੱਕੇ ਖਾ ਰਿਹਾ, ਬਹੁਤ ਪਰੇਸ਼ਾਨ ਹੋ ਰਿਹਾ ਜੀ।
ਹੂੰ
ਦਿਨ ਪਰ ਡੀਏਪੀ ਨਹੀਂ ਮਿਲਦੀ, ਬਹੁਤ ਬੁਰਾ ਹਾਲ ਹੈ।
ਬਦਨਪੁਰ। ਕੀ ਹਾਲਾਤ ਹੈ?
ਲੋਕ ਆਧਾਰ ਕਾਰਡ ਮੰਗਦੇ ਨੇ, ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਨਾਲ ਹੋਰ ਚੀਜ਼ਾਂ ਲਾ ਦਿੰਦੇ ਨੇ, ਦਵਾਈਆਂ ਬੂਟੀਆਂ।
ਕਿੰਨ
ਉਹ ਵੱਡੀਆਂ ਪਈਆਂ ਨੇ ਪੰਡਾਂ ਜੀਆਂ, ਅੱਜ ਇਕੱਠੀਆਂ ਕਰਨਗੇ, ਤੜਕੇ ਬੀਜਣਗੇ।
ਹੂੰ
ਘੱਟੋ ਘੱਟ ਪੰਜ ਥੈਲੇ ਤਾਂ ਚਾਹੀਦੇ ਨੇ।
ਚਾਹੀਦੇ ਹੈ।
ਬਲੈਕ ਮੈਂ ਕਹਿੰਦੇ ਬਲੈਕ ਬਲੂ ਹੋ ਰਹੀ ਹੈ।
ਯੂਰੀਆ ਵੀ ਚਾਹੀਦਾ, ਉਹਦੇ ਨਾਲ ਵਿੱਚ ਪੈਂਦਾ ਮਾੜਾ ਮਾੜਾ ਥੱਲੇ।
ਹੂੰ
ਬਲੈਕ ਤਾਂ ਫਿਰ ਬਲੈਕ ਹੀ ਚੱਲੂਗੀ ਜੀ, ਹੋਰ ਕੀ ਕਰੂਗਾ? ਜਦੋਂ ਮਿਲੂਗੀ ਨਹੀਂ, ਅਗਲਾ ਅਗਲਾ ਲੈ ਕੇ ਤਾਂ ਬੀਜੂਗਾ ਹੀ। ਖਾਦ ਤਾਂ ਉਹਨੂੰ ਚਾਹੀਦੀ ਓ ਆ ਜੀ,
ਠੀਕ ਹੈ।
ਚਾਹੇ ਉਹ ਕੁਛ ਕਰੇ।
ਕੀ ਨਾਮ ਆਪ ਜੀ ਦਾ?
ਲਖਵਿੰਦਰ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਸੱਪਰੇੜੀ ਹੈ ਜੀ।
ਅੱਛਾ, ਕਣਕ ਦੀ ਬਿਜਾਈ ਚੱਲ ਰਹੀ ਹੈ ਇਸ ਟਾਈਮ?
ਹਾਂਜੀ ਹਾਂਜੀ, ਚੱਲ ਰਹੀ ਹੈ ਜੀ।
ਤੇ ਰੇਹ ਦੀ ਕਿੰਨੀ ਜ਼ਰੂਰਤ ਹੈ?
ਕੁਛ ਚੱਲ ਰਹੀ ਹੈ, ਕੁਛ ਹਾਲੇ ਜੀਰੀ ਖੜੀ ਆ।
ਰੇਹ ਦੀ ਜ਼ਰੂਰਤ ਕਿੰਨੀ ਹੈ? ਡੀਏਪੀ ਦੀ?
ਯੂਰੀਆ ਹੈਗਾ ਦਸ ਪੰਦਰਾਂ ਸਾਲ ਜੀ।
ਹਾਂਜੀ, ਮਿਲ ਰਹੀ ਹੈ?
ਨਹੀਂ ਮਿਲੀ ਜੀ, ਦੋ ਤਿੰਨ ਦੁਕਾਨਾਂ 'ਤੇ ਫਿਰ ਲਏ, ਕਿਤੋਂ ਨਹੀਂ ਮਿਲੀ।
ਕੀ ਕਹਿੰਦੇ ਆ?
ਬਸ ਇਹ ਆਊਗੀ, ਅੱਜ ਕੱਲ੍ਹ ਕਰੀ ਜਾਂਦੇ ਜੀ, ਸੁਸਾਇਟੀਆਂ 'ਚ ਵੀ ਨਹੀਂ ਆਈ ਹਾਲੇ।
ਹੂੰ ਤੇ ਬਿਜਾਈ ਮੈਂ ਦੇਰੀ ਹੋ ਜਾਏਗੀ ਇਹਦੇ ਨਾਲ?
ਹਾਂਜੀ ਹਾਂ, ਦੇਰੀ ਹੋਣੀ ਹੈ ਜੀ।
ਹੂੰ ਕੀ ਨਾਮ ਆਪ ਜੀ ਦਾ?
ਰਜੇਸ਼ ਕੁਮਾਰ ਹੈ ਜੀ।
ਸਹੀ।
ਡੀਏਪੀ ਨਹੀਂ ਆ ਰਿਹਾ, ਟੀਐਸਪੀ ਆ ਰਿਹਾ ਜੀ ਜ਼ਿਆਦਾ ਪੰਜਾਬ 'ਚ ਆਪਣੇ।
ਹੂੰ
ਕੋਈ ਜ਼ਰੂਰਤ ਹੈ ਹੀ ਜੀ, ਮ- ਸਮੇਂ ਦੇ ਮੁਤਾਬਕ ਜ਼ਰੂਰਤ ਹੈ ਹੀ ਗਈ। ਦੇਖੋ ਹੁਣ ਬੱਸ ਤੋਂ ਬਾਹਰ ਹੈ ਜੀ, ਕਿਆ ਕਰੀਏ। ਸ- ਜ਼ਿਆਦਾ ਸੈਟਿੰਗ ਮਾਲ ਜਾਂਦਾ, ਪ੍ਰਾਈਵੇਟ ਘੱਟ ਆਉਂਦਾ ਜੀ।
ਹੂੰ
ਪ੍ਰਾਈਵੇਟ ਘੱਟ ਆ ਰਿਹਾ, ਸੈਟਿੰਗ ਜ਼ਿਆਦਾ ਜਾ ਰਿਹਾ ਜੀ। ਉਹ ਤਾਂ ਅੱਜ ਰੈਕ ਹੈ ਜੀ ਨਾਭੇ ਸ਼ਾਇਦ, ਦੇਖੋ ਕਿੱਥੇ ਜਾਂਦਾ ਮਾਲ। ਆਈ ਪੀ ਐਲ ਦਾ ਰੈਕ ਲੱਗਣਾ, ਉਹ ਸੈਟਿੰਗ ਜਾਊਗਾ, ਸਾਡੇ ਕੋਲ ਤਾਂ ਆਈ ਪੀ ਐਲ ਏਜੰਸੀ ਹੈ ਨਹੀਂ ਨਾ।
ਠੀਕ ਹੈ।
ਹਾਂਜੀ।
ਠੀਕ ਹੈ।
ਮੇਰਾ ਨਾਮ ਸੁਮਿਤ ਗਰਗ ਹੈ ਜੀ। ਡੀ ਏ ਪੀ ਦੀ ਬਹੁਤ ਜ਼ਿਆਦਾ ਕਿੱਲਤ ਹੈ ਜੀ, ਕਿਉਂਕਿ ਇਸ ਟਾਈਮ ਕਣਕਾਂ ਦੀ ਬਿਜਾਈ ਦਾ ਪੂਰਾ ਜ਼ੋਰ ਹੈ।
ਹੂੰ
ਡੀ ਏ ਪੀ ਨਹੀਂ ਪਿੱਛੋਂ ਆ ਰਿਹਾ, ਸੈਂਟਰ ਗੌਰਮੈਂਟ ਵੱਲੋਂ ਨਹੀਂ ਆ ਰਿਹਾ ਹੈਗਾ ਇਹ। ਉਹਦੇ ਤੋਂ ਡੀ ਏ ਪੀ ਦੀ ਜਗ੍ਹਾ 'ਤੇ ਐਨ ਪੀ ਕੇ ਆ ਰਹੇ ਨੇ, ਵੀਹ ਵੀਹ ਤੇਰ੍ਹਾਂ, ਬਾਰਾਂ ਬੱਤੀ ਸੋਲਾਂ, ਜੋ ਕਿ ਜ਼ਿਮੀਂਦਾਰ ਹਾਲੇ ਪਾ ਨਹੀਂ ਰਿਹਾ ਹੈਗਾ।
ਹੂੰ
ਜ਼ਿਮੀਂਦਾਰ ਨੂੰ ਆਦਤ ਪਈ ਹੋਈ ਹੈ ਡੀ ਏ ਪੀ ਪਾਉਣ ਦੀ। ਡੀ ਏ ਪੀ ਉਹ ਡੀ ਏ ਪੀ ਦੀ ਭਾਲ ਕਰ ਰਿਹਾ, ਪਰ ਡੀ ਏ ਪੀ ਨਹੀਂ ਆ ਰਿਹਾ। ਐਨ ਪੀ ਕੇ ਬਹੁਤ ਪਏ ਨੇ, ਡੀ ਜ਼ਿਮੀਂਦਾਰ ਉਹਨੂੰ ਉਠਾਉਂਦਾ ਨਹੀਂ ਹੈਗਾ।
ਡੀਏਪੀ ਦਾ ਕੀ ਰੇਟ ਹੈ ਵੈਸੇ?
ਡੀ ਏ ਪੀ ਦਾ ਰੇਟ ਸਾਢੇ ਤੇਰ੍ਹਾਂ ਸੌ ਹੈ ਜੀ, ਜੋ ਐਨ ਪੀ ਕੇ ਹੈ ਕੋਈ ਸਾਢੇ ਤੇਰ੍ਹਾਂ ਸੌ ਵੀ ਹੈ, ਕੋਈ ਉੱਨੀ ਸੌ ਵੀ ਹੈ, ਕੋਈ ਸਤਾਰਾਂ ਸੌ ਵੀ ਹੈ। ਐਨ ਪੀ ਕੇ ਕਈ ਤਰ੍ਹਾਂ ਦੇ ਨੇ, ਅਲੱਗ ਅਲੱਗ ਰੇਟ ਨੇ ਉਹਨਾਂ ਦੇ।
ਹੂੰ
ਤਾਂ ਕਰਕੇ ਕਈ ਵਾਰ ਅਫਵਾਹ ਫੈਲੀ ਜਾਂਦੀ ਹੈ ਵੀ ਜਿਵੇਂ ਬਾਰਾਂ ਬੱਤੀ ਸੋਲਾਂ ਰੇਟ ਉੱਨੀ ਸੌ ਰੁਪਏ ਹੈਗਾ, ਉਹ ਜ਼ਿਮੀਂਦਾਰ ਉਹਨੂੰ ਸਮਝ ਲੈਂਦਾ ਵੀ ਮੈਨੂੰ ਡੀ ਏ ਪੀ ਉੱਨੀ ਸੌ ਰੁਪਏ ਦੇ ਰਹੇ ਨੇ।
ਹੂੰ
ਇਹ ਅਫਵਾਹ ਵੀ ਬਹੁਤ ਫੈਲੀ ਹੋਈ ਹੈਗੀ ਜੀ।
ਹੂੰ ਮਿਕਸ ਕਰਨਾ ਪੈਂਦਾ।
ਨਹੀਂ, ਕਈ ਬੰਦੇ, ਕੋਈ ਬੰਦਾ ਇੱਕ ਥੈਲਾ ਵੀ ਪੈਂਦਾ ਜੀ, ਕੋਈ ਇੱਕ ਨਾਲ ਸੁਪਰ ਪਾ ਲੈਂਦਾ ਨਾਲ, ਕਈ ਸਬਸਟੀਟਿਊਟ ਨੇ, ਕੋਈ ਦੋ ਥੈਲੇ ਵੀ ਐਨ ਪੀ ਕੇ ਦੇ ਪਾ ਲੈਂਦਾ।
ਡੀ ਡੀ ਮਤਲਬ ਡੀਏਪੀ ਦਾ ਸਬਸਟੀਟਿਊਟ ਬਣਾਇਆ ਹੈ।
ਸਭ ਦੀ ਆਪਣੀ ਆਪਣੀ ਸ਼ਮਤਾ ਹੈ ਜੀ। ਸਬਸਟੀਟਿਊਟ ਆਏ ਹੋਏ ਨੇ ਜੀ, ਬਹੁਤ ਆਏ ਹੋਏ ਨੇ ਮਾਰਕੀਟ 'ਚ, ਪਰ ਜ਼ਿਮੀਂਦਾਰ ਨਹੀਂ ਹਾਲੇ ਪਸੰਦ ਕਰ ਰਿਹਾ ਹੈਗਾ। ਜ਼ਿਮੀਂਦਾਰ ਨੂੰ ਡੀ ਏ ਪੀ ਹੀ ਚਾਹੀਦਾ। ਜ਼ਰੂਰਤ ਬਹੁਤ ਜ਼ਿਆਦਾ ਜੀ, ਬਿਜਾਈ ਦਾ ਜ਼ੋਰ ਪੂਰਾ ਹੈ ਜੀ, ਕਿਉਂਕਿ ਫਿਰ ਖੇਤਾਂ ਦੀ ਨਮੀ ਜਾਂਦੀ ਹੈਗੀ, ਤਾਂ ਕਿ ਉਹਨਾਂ ਨੇ ਕਣਕ ਦਾ ਬੀਜਣ ਦਾ ਟਾਈਮ ਵੀ ਹੁਣ ਆਇਆ ਹੋਇਆ, ਤਾਂ ਉਹ ਕਹਿੰਦੇ ਨੇ ਅਸੀਂ ਸਾਨੂੰ ਡੀ ਏ ਪੀ ਹੁਣੀ ਚਾਹੀਦਾ, ਪਰ ਪਿੱਛੋਂ ਕੋਈ ਅਵੇਲੇਬਲ ਨਹੀਂ ਹੋ ਰਿਹਾ ਡੀ ਏ ਪੀ।
ਠੀਕ।
ਲੈਣ ਵਾਲੇ ਦਸ ਹਜ਼ਾਰ ਬੰਦੇ ਨੇ, ਆਉਂਦਾ ਤਾਂ ਆਊਗਾ ਸੌ ਗੱਟਾ ਆਊਗਾ।
ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਸਾਹ ਲੈਣਾ ਹੁੰਦਾ, ਇਸ ਤਰ੍ਹਾਂ ਹੀ ਕਿਸਾਨ ਨੂੰ ਆਪਣੀ ਫਸਲ ਦੀ ਬਿਜਾਈ ਦੇ ਲਈ ਡੀਏਪੀ ਖਾਦ, ਯੂਰੀਆ ਦੀ ਜ਼ਰੂਰਤ ਹੈ। ਪ੍ਰਸ਼ਾਸਨ ਨੂੰ, ਖੇਤੀਬਾੜੀ ਵਿਭਾਗ ਨੂੰ ਚਾਹੀਦਾ ਹੈ ਵੀ ਕਿਸਾਨਾਂ ਦੇ ਲਈ ਭਾਵੇਂ ਸੁਸਾਇਟੀਆਂ, ਭਾਵੇਂ ਮਾਰਕੀਟ ਦੇ ਵਿੱਚ ਜਿਹੜੀ Fertilizer ਦਾ ਕੰਮ ਕਰਦੇ ਹੈ, ਉਹਨਾਂ ਦੇ ਕੋਲ ਇਹ ਡੀਏਪੀ ਖਾਦ ਮੁਹੱਈਆ ਕਰਾਈ ਜਾਵੇ। ਕੋਈ ਕਹਿ ਰਿਹਾ ਵੀ ਨਾਭੇ ਟਰੈਕ ਆਊਗਾ, ਅੱਜ ਆ ਜਾਏਗਾ, ਨਹੀਂ ਆਊਗਾ, ਇਹ ਸਮੇਂ ਦੱਸੇ। ਲੇਕਿਨ ਇਸ ਵਕਤ ਕਿਸਾਨ ਪਰੇਸ਼ਾਨ ਹੈ ਕਿ ਉਸ ਨੂੰ ਫਸਲ ਦੀ ਬਿਜਾਈ ਕਰਨੀ ਹੈ ਤਾਂ ਕਣਕ ਤੇ ਮਟਰ ਜਿਹੜੀ ਸਬਜ਼ੀਆਂ ਖੇਤੀ ਕਰਦੇ, ਆਲੂ ਬੀਜਣੇ ਕਿਸੇ ਨੇ, ਤਾਂ ਡੀਏਪੀ ਖਾਦ ਬਹੁਤ ਜ਼ਰੂਰੀ ਹੈ। ਹੁਣ ਕਦੋਂ ਪ੍ਰਸ਼ਾਸਨ ਇਨ ਕਿਸਾਨਾਂ ਨੂੰ ਖਾਦ ਮੁਹੱਈਆ ਕਰਾਉਂਦਾ, ਇਸ ਸਮੇਂ ਦੱਸੇਗਾ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.